ਜਦੋਂ ਅਧਿਕਾਰੀਆਂ ਨੇ ਤਲਾਸ਼ੀ ਲਈ ਤਾਂ ਇਸ ਦਾ ਸਾਰਾ ਜੁਗਾੜ ਜਿਹੜਾ ਵਿਅਕਤੀ ਦਾ ਫੇਲ ਹੋ ਜਾਂਦਾ ਹੈ। ਹਾਲਾਂਕਿ ਸੋਨਾ ਜ਼ਬਤ ਕਰ ਲਿਆ ਗਿਆ ਅਧਿਕਾਰੀਆਂ ਦੇ ਵੱਲੋਂ ਤੇ ਕਸਟਮ ਐਕਟ ਦੇ ਆਧਾਰ ਤੇ ਕਾਰਵਾਈ। ਇਸ ਬੰਦੇ ਦਾ ਜੁਗਾੜ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿੰਜ ਇਸ ਦੇ ਵੱਲੋਂ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ, ਪਰ ਅਧਿਕਾਰੀਆਂ ਦੇ ਹੱਥੋਂ ਨਹੀਂ ਬਚ ਸਕਿਆ। ਦੱਸ ਦਈਏ ਕਿ ਦੁਬਈ ਤੋਂ ਅੰਮ੍ਰਿਤਸਰ ਜਾ ਰਹੀ ਇੱਕ ਯਾਤਰੀ ਨੂੰ ਸਵੇਰੇ 8:30 ਵਜੇ ਦੇ ਕਰੀਬ ਅੰਮ੍ਰਿਤਸਰ ਹਵਾਈ ਅੱਡੇ ਤੇ ਅਧਿਕਾਰੀਆਂ ਦੇ ਵੱਲੋਂ ਰੋਕਿਆ ਜਾਂਦਾ ਹੈ। ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਅਧਿਕਾਰੀਆਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਲਗਾਤਾਰ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਯਾਤਰੀ ਜਿਹੜਾ ਹੈ ਸੋਨਾ ਬਾਹਰਲੇ ਦੇਸ਼ਾਂ ਤੋਂ ਲੁਕੋ ਕੇ ਇੱਧਰ ਲਿਆਉਂਦੇ ਨੇ। ਇਸੇ ਤਰ੍ਹਾਂ ਇੱਕ ਵਿਅਕਤੀ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸਦੇ ਅੰਡਰਵੇਅਰ ਦੇ ਵਿੱਚ ਸੋਨਾ ਲੁਕੋ ਕੇ ਰੱਖਿਆ ਹੋਇਆ ਸੀ। ਉਸਦੇ ਗੋਡਿਆਂ ਦੀਆਂ ਪੱਟੀਆਂ ਨੂੰ ਕੱਸਿਆ ਹੋਇਆ ਸੀ, ਦੋਵੇਂ ਲੱਤਾਂ ਦੇ ਉੱਤੇ ਜਿਹੜਾ ਸੋਨਾ ਲੁਕੋਇਆ ਹੋਇਆ ਸੀ, ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋਇਆ ਹੋਇਆ ਸੀ। ਜਦੋਂ ਤਲਾਸ਼ੀ ਲਈ ਗਈ ਤਾਂ ਸੋਨਾ ਜਿਹੜਾ ਬਰਾਮਦ ਹੋਇਆ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਸੋਨੇ ਨੂੰ ਜ਼ਬਤ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਸ਼ੱਕ ਦੇ ਆਧਾਰ ਤੇ ਜਦੋਂ ਇਸ ਯਾਤਰੀ ਨੂੰ ਰੋਕਿਆ ਗਿਆ ਤਾਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਪਾਸੋਂ ਸੋਨਾ ਬਰਾਮਦ ਕੀਤਾ ਗਿਆ। ਕੁੱਲ ਵਜ਼ਨ 2674 ਗ੍ਰਾਮ ਸੀ, ਜੋ ਕਿ ਉਸਦੇ ਅੰਡਰਵੇਅਰ ਦੇ ਵਿੱਚ ਉਸਨੇ ਲੁਕੋਇਆ ਹੋਇਆ ਸੀ, ਗੋਡਿਆਂ ਦੀਆਂ ਪੱਟੀਆਂ ਨੂੰ ਕੱਸਿਆ ਹੋਇਆ ਸੀ। ਜਦੋਂ ਅਧਿਕਾਰੀਆਂ ਨੇ ਤਲਾਸ਼ੀ ਲਈ ਤਾਂ ਇਸ ਦਾ ਸਾਰਾ ਜੁਗਾੜ ਜਿਹੜਾ ਵਿਅਕਤੀ ਦਾ ਫੇਲ ਹੋ ਜਾਂਦਾ ਹੈ। ਹਾਲਾਂਕਿ ਸੋਨਾ ਜ਼ਬਤ ਕਰ ਲਿਆ ਗਿਆ ਅਧਿਕਾਰੀਆਂ ਦੇ ਵੱਲੋਂ ਤੇ ਕਸਟਮ ਐਕਟ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਸਾਂਝੀ ਕੀਤੀ ਹੈ, ਦੇਖ ਸਕਦੇ ਹੋ ਇਹ ਸੋਨਾ ਸੀ, 2674 ਗ੍ਰਾਮ ਇਸ ਦਾ ਕੁੱਲ ਵਜ਼ਨ ਸੀ, ਚਾਰ ਪਾਊਚ ਸੀ, ਜਿਸ ਨੂੰ ਅਧਿਕਾਰੀਆਂ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਇਸ ਬੰਦੇ ਦਾ ਜੁਗਾੜ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿੰਜ ਇਸ ਦੇ ਵੱਲੋਂ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ, ਪਰ ਅਧਿਕਾਰੀਆਂ ਦੇ ਹੱਥੋਂ ਨਹੀਂ ਬਚ ਸਕਿਆ। ਦੱਸ ਦਈਏ ਕਿ ਦੁਬਈ ਤੋਂ ਅੰਮ੍ਰਿਤਸਰ ਜਾ ਰਹੀ ਇੱਕ ਯਾਤਰੀ ਨੂੰ ਸਵੇਰੇ 8:30 ਵਜੇ ਦੇ ਕਰੀਬ ਅੰਮ੍ਰਿਤਸਰ ਹਵਾਈ ਅੱਡੇ ਤੇ ਅਧਿਕਾਰੀਆਂ ਦੇ ਵੱਲੋਂ ਰੋਕਿਆ ਜਾਂਦਾ ਹੈ। ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਅਧਿਕਾਰੀਆਂ ਦੇ ਵੀ ਹੋਸ਼ ਉੱਡ ਗਏ। ਜੀ ਹਾਂ, ਲਗਾਤਾਰ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਯਾਤਰੀ ਜਿਹੜਾ ਹੈ ਸੋਨਾ ਬਾਹਰਲੇ ਦੇਸ਼ਾਂ ਤੋਂ ਲੁਕੋ ਕੇ ਇੱਧਰ ਲਿਆਉਂਦੇ ਨੇ।
ਇਸੇ ਤਰ੍ਹਾਂ ਇੱਕ ਵਿਅਕਤੀ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸਦੇ ਅੰਡਰਵੇਅਰ ਦੇ ਵਿੱਚ ਸੋਨਾ ਲੁਕੋ ਕੇ ਰੱਖਿਆ ਹੋਇਆ ਸੀ। ਉਸਦੇ ਗੋਡਿਆਂ ਦੀਆਂ ਪੱਟੀਆਂ ਨੂੰ ਕੱਸਿਆ ਹੋਇਆ ਸੀ, ਦੋਵੇਂ ਲੱਤਾਂ ਦੇ ਉੱਤੇ ਜਿਹੜਾ ਸੋਨਾ ਲੁਕੋਇਆ ਹੋਇਆ ਸੀ, ਅੰਡਰਵੇਅਰ ਦੇ ਵਿੱਚ ਇਹ ਸੋਨਾ ਲੁਕੋਇਆ ਹੋਇਆ ਸੀ। ਜਦੋਂ ਤਲਾਸ਼ੀ ਲਈ ਗਈ ਤਾਂ ਸੋਨਾ ਜਿਹੜਾ ਬਰਾਮਦ ਹੋਇਆ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਸੋਨੇ ਨੂੰ ਜ਼ਬਤ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਦੀ ਹੈ ਕਿ ਸ਼ੱਕ ਦੇ ਆਧਾਰ ਤੇ ਜਦੋਂ ਇਸ ਯਾਤਰੀ ਨੂੰ ਰੋਕਿਆ ਗਿਆ ਤਾਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਪਾਸੋਂ ਸੋਨਾ ਬਰਾਮਦ ਕੀਤਾ ਗਿਆ। ਕੁੱਲ ਵਜ਼ਨ 2674 ਗ੍ਰਾਮ ਸੀ, ਜੋ ਕਿ ਉਸਦੇ ਅੰਡਰਵੇਅਰ ਦੇ ਵਿੱਚ ਉਸਨੇ ਲੁਕੋਇਆ ਹੋਇਆ ਸੀ, ਗੋਡਿਆਂ ਦੀਆਂ ਪੱਟੀਆਂ ਨੂੰ ਕੱਸਿਆ ਹੋਇਆ ਸੀ। ਜਦੋਂ ਅਧਿਕਾਰੀਆਂ ਨੇ ਤਲਾਸ਼ੀ ਲਈ ਤਾਂ ਇਸ ਦਾ ਸਾਰਾ ਜੁਗਾੜ ਜਿਹੜਾ ਵਿਅਕਤੀ ਦਾ ਫੇਲ ਹੋ ਜਾਂਦਾ ਹੈ। ਹਾਲਾਂਕਿ ਸੋਨਾ ਜ਼ਬਤ ਕਰ ਲਿਆ ਗਿਆ ਅਧਿਕਾਰੀਆਂ ਦੇ ਵੱਲੋਂ ਤੇ ਕਸਟਮ ਐਕਟ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰ ਸਾਂਝੀ ਕੀਤੀ ਹੈ, ਦੇਖ ਸਕਦੇ ਹੋ ਇਹ ਸੋਨਾ ਸੀ, 2674 ਗ੍ਰਾਮ ਇਸ ਦਾ ਕੁੱਲ ਵਜ਼ਨ ਸੀ, ਚਾਰ ਪਾਊਚ ਸੀ, ਜਿਸ ਨੂੰ ਅਧਿਕਾਰੀਆਂ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਇਸ ਬੰਦੇ ਦਾ ਜੁਗਾੜ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿੰਜ ਇਸ ਦੇ ਵੱਲੋਂ ਸੋਨਾ ਲੁਕੋ ਕੇ ਲਿਆਂਦਾ ਜਾ ਰਿਹਾ ਸੀ, ਪਰ ਅਧਿਕਾਰੀਆਂ ਦੇ ਹੱਥੋਂ ਨਹੀਂ ਬਚ ਸਕਿਆ। ਦੱਸਦੀ ਏ ਕਿ ਦੁਬਈ ਤੋਂ ਅੰਮ੍ਰਿਤਸਰ ਜਾ ਰਹੀ ਇੱਕ ਯਾਤਰੀ ਨੂੰ ਸਵੇਰੇ 8:30 ਵਜੇ ਦੇ ਕਰੀਬ ਅੰਮ੍ਰਿਤਸਰ ਹਵਾਈ ਅੱਡੇ ਤੇ ਅਧਿਕਾਰੀਆਂ ਦੇ ਵੱਲੋਂ ਰੋਕਿਆ ਜਾਂਦਾ ਹੈ। ਜਦੋਂ ਉਸ ਦੀ